ਹੁਣ ਬਾਈ ਮੁੰਡੇ ਨੂੰ ਚਾੜ੍ਹ ਕੇ ਜਹਾਜ਼ ਜਮਾਂ ਹੈਂ ਕੈਨੇਡਾ ਨੂੰ, ਗੱਡੀਆਂ ਖਿੱਚਤੀਆਂ ਸੀ ਵਾਪਸ। ਗੱਡੀ ਵੀ ਆਪਣੇ ਮਿੱਤਰ ਦੀ ਹੈ, ਪੂਰਾ ਬੰਦਾ ਵਧੀਆ ਬਾਈ। ਕਿਸੇ ਨੇ ਲੈ ਕੇ ਆਉਣੀ ਹੈ, ਬਾਈ ਤੁਹਾਨੂੰ ਨੰਬਰ ਬੋਲ ਦਿੰਦਾ, ਸੰਪਰਕ ਕਰ ਲਿਓ। ਬਾਈ ਨੰਬਰ ਬੋਲ ਭਰਾ।
97793 50835।
ਠੀਕ ਹੈ, ਦੁਬਾਰੇ ਬੋਲੀਂ ਮਾੜਾ ਜਿਹਾ ਨੰਬਰ।
97793 50835।
50835।
ਹਾਂ।
ਇਹ ਬਾਈ ਦਾ ਨੰਬਰ ਹੈ, ਕੰਟੈਕਟ ਨੰਬਰ ਨੋਟ ਕਰ ਲਓ। ਜਮਾਂ ਭਰਾਵਾਂ ਵਾਂਗੂ ਹੈ ਬਾਈ, ਜਮਾਂ ਸਿਰੇ ਦਾ ਬੰਦਾ ਯਾਰ, ਕੋਈ ਐ ਕੋਈ ਗੱਲਬਾਤ ਨਹੀਂ ਹੈ। ਬਾਈ ਨੂੰ ਜ਼ਰੂਰ ਮੌਕਾ ਦਿਆ ਕਰੋ।
ਕੀ ਨਾਮ ਹੈ?
ਹਾਂ, ਕੋਈ ਖਾਂਦਾ ਪੀਂਦਾ ਨਹੀਂ ਬਾਈ। ਦਿੱਲੀ ਆਉਣ ਵੇਲੇ ਪੂਰਾ ਮੌਕਾ ਦਿਆ ਕਰੋ। ਇੱਕ ਬੰਦਾ ਤਾਂ ਐ ਹੁੰਦਾ ਯਾਰ, ਕੋਈ ਖਾ ਪੀ ਕੇ ਬੰਦਾ ਚਲਾਉਂਦਾ ਗੱਡੀ, ਉਦੋਂ ਡਰ ਰਹਿੰਦਾ। ਬਾਕੀ ਪੂਰਾ ਬੰਦਾ ਸਿਰੇ ਸੈੱਟ ਹੈ। ਬਾਈ ਨੇ ਨੰਬਰ ਬੋਲਤਾ, ਸਾਰੇ ਬੰਦੇ ਜਿਹਦੇ ਦਿੱਲੀ ਆਉਣਾ ਕਿਸੇ ਨੇ ਏਅਰਪੋਰਟ ਤੇ, ਬਾਈ ਨਾਲ ਸੰਪਰਕ ਕਰੋ। ਬਾਈ ਪੱਕਾ ਏਅਰਪੋਰਟ ਨੂੰ ਚੱਲਦਾ। ਬਾਕੀ ਤੁਹਾਨੂੰ ਗਾਹਾਂ ਗਾਹਾਂ ਦਿਖਾਉਂਦੇ ਆ ਵੀਡੀਓ। ਬਾਈ ਹਨੇਰੀ ਪੂਰੀ ਚੱਲੀ ਜਾਂਦੀ ਐ ਫੁੱਲ।
ਹਵਾ ਜੀ ਤਾਂ ਪੂਰੀ ਫੁੱਲ ਚੱਲੀ ਹੈ।
ਹਾਂ, 11 ਵੱਜ ਕੇ 35 ਮਿੰਟ ਹੋ ਗਏ।
ਆ ਵੀ ਸਟੇਟਸ ਪਾ ਦਈਏ ਯਾਰ, ਤੜਕੇ ਦਾ 1 ਵਜੇ।
ਕਿੱਥੇ ਜਾ ਕੇ ਭਰਾ ਆਪਾਂ?
ਲਿਆ ਨਾ
ਬਹਾਦਰਗੜ੍ਹ।
ਹਾਂ, ਬਹਾਦਰਗੜ੍ਹ ਆ ਗਏ ਮਿੱਤਰੋ।
ਬਹਾਦਰਗੜ੍ਹ।
ਤੁਹਾਨੂੰ ਦੱਸਾਂਗੇ ਘਰ ਤੱਕ ਪਹੁੰਚਣ ਦਾ ਟਾਈਮ ਵੀ ਕਿੰਨੇ ਟਾਈਮ 'ਚ ਪਹੁੰਚੇ ਆ। ਵੀਡੀਓ ਦੇਖਿਓ ਧੁਰ ਤੋਂ ਲੈ ਕੇ ਧੁਰ ਤੱਕ।
ਹਾਂ, ਕੈਨੇਡਾ ਦੀ ਉਹਨੂੰ ਕਹਿ।
ਵੀ ਮਿੱਤਰੋ, ਮੁੜਦਿਆਂ ਨੂੰ ਵੀ ਆ ਗਿਆ ਟੂਲ ਟੈਕਸ।
ਬਹਿ ਗਿਆ ਉਹ ਜਹਾਜ਼ ਚ ਲੱਗਣੋਂ ਹਟ ਗਿਆ। ਆਹ ਸਕਰੀਨ ਜੀ ਕਿੰਨੇ ਦੀ ਲੱਗਦੀ ਹੈ ਜਿਹੜੀ ਆ ਕ੍ਰਿਸਟਾ ਉਹ ਲਵਾ ਰੱਖਿਆ ਵਾ।
ਇਹ ਦੂਰ ਛੋਟੇ 25 ਰੁਪਏ ਦੀ ਹੁੰਦੀ ਹੈ।
ਇਹ ਕਿਹੜਾ ਹੈ ਬਾਈ ਇਹ ਟੂਲ ਟੈਕਸ?
ਇਹ ਸਾਪਲੇ ਵਾਲਾ ਜੀ।
ਸਾਪਲੇ ਵਾਲਾ ਹੈ।
ਉਹ ਚੱਲਦੀ ਤਾਂ ਵਧੀਆ ਲੱਗਦੀ ਹੈ।
ਇਹ 60 ਰੁਪਏ ਕੱਟਣਗੇ।
ਚੱਲਦੀ ਥੋੜੀ ਲੱਗਦੀ ਰਾਤ ਨੂੰ ਨਾ।
ਹੁਣ 60 ਕੱਟਣਗੇ, ਪਹਿਲਾਂ 130।
ਠੀਕ ਹੈ।
ਘੈਂਟ ਆ ਚੀਜ਼ ਤਾਂ ਯਾਰ।
ਚੀਜ਼ ਕਹਿੰਦੇ ਘੈਂਟ ਆ। ਲੈ ਟੂਲ ਪਲਾਜ਼ੇ ਇਹਨਾਂ ਨੂੰ ਡੱਕਿਆਂ ਨੂੰ ਘੈਂਟ ਲੱਗਦਾ ਬਾਈ।
ਹੂੰ।
ਬੰਦੇ ਲੋਰ ਚ ਹੋ ਗਏ ਸਾਡੇ।
ਓਏ ਮੈਂ ਸਕਰੀਨ ਦੀ ਗੱਲ ਕਰ,
ਅੱਛਾ, ਸਕਰੀਨ ਕਹਿੰਦੇ ਆ।
ਇਹਦਾ ਕਿਉਂ ਘੈਂਟ ਲੱਗੂ?
ਇਹਦਾ ਪੈਸੇ ਇਕੱਠੇ ਜਾਣਗੇ। ਇਹ ਸਕੈਨ ਜਾਂ ਵੀ ਖੜ ਕੇ ਕਰਦੇ ਆ ਨਾ।
ਹੂੰ, ਉਹ ਇੱਕ ਲਾਈਨ 'ਚ ਸੀ।
ਉਹਦਾ ਕੋਈ ਜੇ ਖਰਾਬ ਹੋ ਜਾਂਦਾ ਯਾਰ ਇੱਕ ਲਾਈਨ ਵਾਲਾ।
ਹੂੰ, ਉਹ ਕਿਹੜਾ ਵਧੀਆ ਸਿਸਟਮ ਜਿਹਾ ਨਹੀਂ ਹੈਗਾ।
ਇਹਨਾਂ ਦਾ ਫਾਇਦਾ ਤਾਂ ਕੋਈ ਨਹੀਂ, ਭੈਣ ਦੇ ਬੰਝ ਕੱਢ ਕੇ ਧਰ ਦਿੰਦੇ ਨੇ, ਪਰਾਂ ਪੱਟਣੀ ਚਾਹੀਦੀ ਹੈ।
ਫਾਇਦੇ ਬਾਈ ਲੈਣੇ ਨਹੀਂ ਆਉਂਦੇ ਲੋਕਾਂ ਨੂੰ।
ਕਿਵੇਂ?
ਫਾਇਦਾ ਬਹੁਤ ਨੇ, ਟਾਇਰ ਪੈਂਚਰ ਹੋ ਗਿਆ ਆਪਾਂ ਇਹ ਟਾਇਰ ਸਪੈਸ਼ਲ ਆਉਣਗੇ ਟਾਇਰ ਪੈਂਚਰ ਲਵਾਉਣ।
ਇਹ ਤਾਂ ਕਿਤੇ ਬੈਂਗਲ ਨਾ ਕਰ। ਚੱਲ ਪਰ
ਉਹ ਜਿਹੜੇ ਬੰਦੇ ਨੂੰ ਫਿਰ ਉਹ ਚੀਜ਼ ਬਾਰੇ ਪਤਾ ਨਹੀਂ।
ਚੱਲ ਬੋਲਿਆ ਗਿਆ ਸੀ ਵੀਡੀਓ 'ਚ, ਗਲਤ ਬੋਲਿਆ ਗਿਆ ਸੀ।
ਆਪਾਂ ਰੋਡ ਟੈਕਸ ਕਾਹਦਾ ਦਿੰਦੇ ਆ, ਇਹੀ ਚੀਜ਼ ਦਾ ਤਾਂ ਦਿੰਦੇ ਆ।
ਹਾਂ, ਮੈਸੇਜ ਗਲਤ ਨਹੀਂ ਬੋਲਣਾ ਬਾਈ। ਕਈ ਵਾਰੀ ਨਾ ਪੰਜਾਬੀਆਂ ਤੋਂ ਥੋੜ੍ਹਾ ਜਿਹਾ ਬੋਲਿਆ ਜਾਂਦਾ ਸੀ। ਵੀਡੀਓ ਬੰਦ ਕਰਕੇ ਗੱਲ ਕਰਾਂਗੇ ਇਹਨਾਂ ਬਾਰੇ, ਟੂਲ ਟੈਕਸ ਵਾਲਿਆਂ ਬਾਰੇ ਵੀ ਇਹਨਾਂ ਦੀਆਂ ਕੀ ਕੀ ਸਹੂਲਤਾਂ, ਇਹ ਕੀ ਕੀ ਕੁਛ ਕਰਦੇ ਨੇ। ਆਹ ਟਰੱਕ ਜਾੜ ਗਿਆ ਪਤੰਦਰ ਦਾ। PB 11 CP 3014 ਨੰਬਰ ਹੈ। ਉਹ ਚੱਲ ਭਾਈ, ਆ ਲੈ ਵੀ
ਕਿੱਡਾ ਮਰਜ਼ੀ
13 14 ਮਾਡਲ ਉਹ ਆ ਗਈ ਵਧੀਆ।
ਉਹਦਾ ਟਰੱਕ ਜਿਹੇ ਨੇ ਬੜਾ ਟਾਈਮ ਲਵਾਤਾ ਸੀ। ਲੈ ਚੱਕ ਦੇ ਪੁੱਤ ਖੰਭਾ ਜਾ।
ਕਹਿ ਨਾ ਇਹਨੂੰ।
ਉਹ ਚੱਲ ਚੱਕ ਸ਼ੇਰਾ, ਇਹਨੇ ਸਕੈਂਦਰੀ ਖੜ ਗਏ
ਸ਼ੀਸ਼ਾ ਥੱਲੇ ਲਾ ਕੇ ਕਹੀਦੇ ਉਹਨੂੰ ਖੜੇ ਨੂੰ।
ਬਸ।
ਰੋਹ ਮਾਰ ਦਿੰਦੇ ਪਹਿਲਾਂ।
ਐ ਤਾਂ ਫਿਰ ਚੱਲਦਾ ਮਿੱਤਰਾਂ ਦਾ ਨਾ। ਮੈਂ ਪਿੱਛੇ ਹਟ ਬਾਈ ਪਿੱਛੇ। ਇਹ ਪਹਿਲਾਂ ਇਧਰੋਂ ਮੁੜਦੇ ਦਾ ਪਹਿਲਾ ਟੂਲ ਟੈਕਸ ਹੈ, ਇਹਨੂੰ ਗਾਹਾਂ ਗਾਹਾਂ ਦਿਖਾਵਾਂਗੇ। ਆਹ ਕਿਹੜੇ ਜਾਂਦੇ ਟਰੈਕਟਰ ਜੇ?
ਜੁੜੇ ਰਹੋ ਸਾਡੇ ਨਾਲ।
ਅਰਜਨ ਜਾਂਦਾ।
ਮਿਲਤੇ ਹੈ ਬ੍ਰੇਕ ਕੇ ਬਾਅਦ।
ਹਾਂ ਠੀਕ ਹੈ। ਲੈ ਬਈ ਹੋਟਲ ਆ ਗਏ ਮੰਨਤ ਤੇ।
ਕਰਨਾ
ਕਹਿੰਦੀ ਇਹਦੇ ਵੀ ਬਹੁਤ ਗੱਡੀਆਂ ਰੁਕਦੀਆਂ। ਇਹਦਾ ਦੇਖਦੇ ਆ ਵੀ ਕੀ ਮਾਹੌਲ ਹੈ। ਪਹਿਲਾਂ ਫੌਜੀ ਢਾਬੇ ਤੇ ਸੀ, ਹੁਣ ਆ ਗਏ ਇਹ ਤੇ। ਹੁਣ ਇਹਨਾਂ ਨਾਲ ਕਰਦੇ ਆ ਗੱਲਬਾਤ ਵੀ ਕੀ ਕਰਦੇ ਆ। ਉਹਨਾਂ ਦਾ ਮਾਹੌਲ ਠੀਕ ਜਿਹਾ ਸੀ, ਕੋਈ ਬੜਾ ਕਾਇਮ ਜਿਹਾ ਨਹੀਂ ਸੀ। ਬਾਕੀ ਹੁਣ ਇਹਨਾਂ ਦਾ ਦੇਖਦੇ ਆ ਵੀ ਕੀ ਕਹਿੰਦੇ ਆ ਇਹ। ਲੋਕੇਸ਼ਨ ਲਕੂਸ਼ਨ ਤਾਂ ਵਧੀਆ ਬਾਈ, ਬਣਾਇਆ ਵੀ ਸੋਹਣਾ ਹੋਇਆ। ਲੈ ਵੀ ਮੰਨਤ ਹੈ। ਬਹੁਤ ਸੋਹਣੇ ਬਣੇ ਆ ਬਾਈ ਯਾਰ ਮੰਨਤ ਹੈ। ਦਿੱਲੀ ਤੋਂ ਆਉਣ ਵੇਲੇ ਖੜੇ ਆ ਬਾਈ, ਬਾਕੀ ਨੇਰੀ ਨੂਰੀ ਬਹੁਤ ਚੱਲੀ ਜਾਂਦੀ ਹੈ। ਆਹ ਆਪਣੇ ਵਾਲੇ ਖੜੇ ਨੇ। ਆਹ ਕ੍ਰਿਸਟਾ ਗੱਡੀ ਆ ਬਾਈ ਦਾ, ਆਹ ਨੰਬਰ ਹੈ PB 01E 2233। ਉਹ ਮੁੰਡਾ ਵਾਸੀਆਂ ਲਈ। ਲੈ ਵੀ ਮਿੱਤਰੋ ਚੜ੍ਹਨ ਲੱਗਿਆ ਹੋਟਲ ਦੀਆਂ ਪੌੜੀਆਂ। ਮਿਊਜ਼ਿਕ ਵੀ ਪੂਰਾ ਚੱਲਦਾ, ਸਾਫ ਸਫਾਈ ਦਾ ਪੂਰਾ ਪ੍ਰਬੰਧ ਹੈ। ਮੰਨਤ, ਮੰਨਤ ਕਿਹੜਾ ਹੈ?
ਕੱਲਾ ਬੰਦ ਹੀ ਹੈ।
ਕੱਲਾ ਮੰਨਤ ਹੈ ਇਹਦਾ ਨਾਂ। ਕਰਦੇ ਆ ਦੇਖੋ ਇਹਦਾ ਕਿੰਨਾ ਕੁ ਮਹਿੰਗਾ ਬਾਈ ਬਿੱਲ ਬੁੱਲ ਹੈ ਬਾਈ, ਬਹੁਤ ਸੋਹਣਾ ਬਣਿਆ ਹੋਇਆ। ਲੈ ਬਹਿ ਗਏ ਮਿੱਤਰੋ। ਲੈ ਵੀ ਕਰੋ ਕੀ ਆਰਡਰ ਕਰਨਾ। ਖਾਣਾ ਛਕ ਕੇ ਮੁੰਡੇ ਚਾਹ ਪੀਂਦੇ ਨੇ। ਚਾਹ ਜਾਓ ਧਿਆਨ, ਪਤੰਦਰ ਕਹਿੰਦਾ ਖੰਡ ਘੱਟ ਆ, ਚਮਚੇ ਨਾਲ ਖੰਡ ਖੋਰ ਨੂੰ ਮੰਡਿਆ ਪਿਆ। ਕਿਉਂ ਖੰਡ ਘੱਟ ਆ ਵੀ ਮੁੰਡਿਓ?
ਹੋਰ।
ਹੂੰ ਹੂੰ ਚੱਲ ਠੀਕ ਆ, ਹੁਣ ਦੇਖਦੇ ਆ ਪੀ ਕੇ। ਹੁਣ ਬਣੀਆਂ ਗੱਲਾਂ।
ਖੜਦਾ ਨੀ ਗਾ, ਨੂਨ ਜੀ ਦੇ ਕੇ ਗਿਆ ਪਤਾ ਨੀ ਕੀ ਦੇ।
ਨੂਨ ਜੀ ਦੇ ਕੇ ਗਿਆ।
ਲੈ ਵੀ ਮਿੱਤਰੋ, ਖਾਣਾ ਪੀਣਾ ਛਕ ਕੇ ਫੇਰ ਖਿੱਚਤੀ ਅਸੀਂ ਗੱਡੀ ਢਾਬੇ ਤੋਂ, ਮੰਨਤ ਤੋਂ।
ਮੈਂ ਤਾਂ ਸੌਣਾ
ਲੈ ਚੱਲ ਵੇ ਬਾਈ।
ਉਹ ਕਈ ਵਾਰ ਬ੍ਰੇਕ ਵੱਜਦੇ ਹੁੰਦੇ ਆ।
ਹਾਂਸੀ ਵਾਲੇ ਟੂਲ ਪਲਾਜ਼ੇ ਤੇ ਆ ਗਏ ਮਿੱਤਰੋ। ਲੈ ਚੱਕ ਮਿੱਠਿਆ ਓਏ। ਆਏ ਆ ਮਿੱਤਰਾਂ ਦਾ ਨਾਂ ਚੱਲਦਾ, ਐ ਚਕਾਈਦਾ ਇਹ। ਪੈਸੇ ਘਟਾਇਆ, ਵੈਸੇ ਤਾਂ ਨਹੀਂ ਚਕਾਈਦਾ। 95 ਵਾਲਾ ਨੰਬਰ ਕਿਹਦਾ ਆਈ ਜਾਂਦਾ?
ਘਰੋਂ।
2 ਵਜੇ।
ਹੈਲੋ, ਹਾਂ, ਅਸੀਂ ਹਾਂਸੀ ਆ ਗਏ, ਹਾਂਸੀ ਆ ਗਏ।
ਲੈ ਗਰੋਹੇ ਵਾਲੇ ਟੂਲ ਟੈਕਸ ਤੇ ਪਹੁੰਚ ਗਏ ਮਿੱਤਰੋ ਤੇ ਟਾਈਮ ਵੀ ਹੋ ਗਿਆ 2:35 ਰਾਤ ਦੇ। ਹੁਣ ਤਾਂ ਟ੍ਰੈਫਿਕ ਵੀ ਬਹੁਤ ਘੱਟ ਹੈ, ਟਰੱਕਾਂ ਵਾਲੇ ਟਾਮੀ ਟਾਮੀ ਗੱਡੀ ਮਿਲਦੀ। ਡਿੱਗ ਗਿਆ ਬਾਈ ਖੰਭਾ ਜਾਂ ਚੱਕਿਆ ਗਿਆ ਹੈ। ਆ ਕੇ ਵਿਚਾਲੇ ਲਾਈ ਖੜਾ ਹੈ। ਲੈ ਬਾਈ, ਗਰੋਹਾ ਧਾਮ ਆਉਣ ਵਾਲਾ ਹੈ, ਮੰਦਿਰ ਬਣਿਆ ਹੋਇਆ ਹੈ ਬਹੁਤ ਵੱਡਾ ਬਾਈ।
ਬਹੁਤ।
ਆ ਸੀ ਬਾਈ, ਆ ਗਿਆ ਆ।
ਸਾਰਾ ਮੰਦਰ ਮੇਨ ਗੇਟ।
ਹਾਂ, ਉੱਥੋਂ ਚੱਲਿਆ ਬਾਈ, ਸਾਰਾ ਮੰਦਿਰ ਹੀ ਹੈ ਇਹ। ਉਹ ਦੇਖੋ, ਬਹੁਤ ਵੱਡੀ ਬਿਲਡਿੰਗ ਬਣੀ ਹੋਈ ਹੈ ਗਰੋਹਾ ਮੰਦਿਰ ਦੀ।
ਜਿਹੜੇ ਦੀ ਅਸਲ ਇਹ
ਹੁਣ ਰਾਤ ਦਾ ਟਾਈਮ ਹੈ, ਦੇਖੋ ਬਾਈ।
ਰੰਗਲਾ ਪੰਜਾਬ ਢਾਬੇ ਤੇ ਪਹੁੰਚ ਗਏ ਮਿੱਤਰੋ।
ਆਹੀ ਆ ਬਈ
ਟਾਈਮ 2:45 ਦਾ। ਚਾਹ ਚੂਹ ਪੀਂਦੇ ਹਾਂ, ਨੀਂਦ ਜੀ ਦੇ ਆਉਣ ਲੱਗ ਗਈ ਸੀ। ਇਹ ਦਿਖਾਉਣਾ ਤੁਹਾਨੂੰ ਬਾਹਰ। ਆਹ ਢਾਬਾ ਬਈ। ਚਾਹ ਚੂਹ ਦਾ ਲੈਂਦੇ ਹਾਂ। ਐ ਵੀ ਮਿੱਤਰੋ, ਪਹੁੰਚ ਗਏ ਫਤਿਹਾਬਾਦ। ਟਾਈਮ ਹੋ ਗਿਆ ਭਾਈ 3 ਵੱਜ ਕੇ 13 ਮਿੰਟ, ਅੰਮ੍ਰਿਤ ਵੇਲਾ ਹੋ ਗਿਆ।
63 ਕਿਲੋਮੀਟਰ ਦੀ ਰੇਂਜ ਹੀ ਦਿਖਾਉਂਦੇ ਨੇ, ਇਹ ਇੱਕ ਰਿਜ਼ਰਵ ਤੱਕ ਦੀ
ਤੇ ਬਾਕੀ ਲਾਈਟਾਂ ਲੂਟਾਂ ਲੱਗੀਆਂ।
ਹਾਂ, ਬੱਤੀ ਆ
ਵੱਧ ਜਾਂਦੀ ਇਹ ਤੋਂ ਵੱਧ ਵੀ?
ਹਾਂ, ਇਹ ਤੋਂ ਬਾਅਦ ਭੱਜ ਜੂਗੀ। ਉਹ ਚੱਲਦੀ ਹੈ ਗੱਡੀ 40
ਬਾਕੀ ਮੂਹਰਲੀ ਗੱਡੀ ਮਿਲ ਗਈ ਸੀ ਆਪਾਂ ਨੂੰ, ਇਹ ਵੀ ਬੰਦੇ ਏਅਰਪੋਰਟ ਤੇ ਮੁੰਡੇ ਨੂੰ ਚੜ੍ਹਾ ਕੇ ਆਏ ਆ। ਇਹ ਹੈਗੇ ਆ ਮੌੜਾਂ ਦੀ ਗੱਡੀ। ਇਹ 'ਚ ਜਿਹੜਾ ਬੰਦਾ ਚੜ੍ਹਾਉਣਾ ਸੀ, ਉਹ ਸੀ ਸਾਡਾ ਮਾਸਟਰ ਨਰਿੰਦਰ ਸਿੰਘ, ਛੋਟੀ ਮਾਨਸਾ ਤੋਂ। ਉਹ ਟੀਚਰ ਨਾਲ ਵੀ ਅੱਜ ਮੁਲਾਕਾਤ ਹੋਈ ਸਾਡੀ, ਉਹ ਆਪਦੇ ਬੇਟੇ ਨੂੰ ਚੜ੍ਹਾਉਣ ਆਇਆ ਸੀ। ਲੈ ਬਈ, ਆ ਗਏ ਨੇੜੇ, ਪਹੁੰਚ ਗਏ ਕੈਂਚੀਆਂ ਤੇ, ਮਾਨਸਾ ਕੈਂਚੀਆਂ ਤੇ।
ਸਾਰੇ ਬਣਾਉਂਦਾ ਰਿਹਾ।
ਮੁੜਦਿਆਂ ਹੋਇਆਂ ਸਰਦੂਲਗੜ੍ਹ ਵਿੱਚ ਦੀ ਆਏ ਆਪਾਂ।
ਘਰੇ ਜਾਣ ਸਾਰੀ
ਬਸ ਹੁਣ ਪਿੰਡ ਪਹੁੰਚਣ ਵਾਲੇ ਆ।
ਗੱਲ ਕਰਨ ਬੈਟਰੀ ਤਾਂ।